ਦਸ ਮਿੰਟ ਡੇਢ ਵਜੇ ਬਾਅਦ
ਅੱਜ ਪਿੰਡ ਤੂਤ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਵਿੱਚ ਪਹੁੰਚੇ ਹਾਂ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਤੇ ਇਹਨਾਂ ਵੀਰਾਂ ਦਾ ਜੋ ਇੱਕ ਪੱਖਾ ਦਿੱਤਾ ਏ। ਅਸੀਂ ਇਸ ਟਾਈਮ ਕੁਲਵੰਤ ਸਿੰਘ ਪ੍ਰਧਾਨ ਇੱਥੇ ਮੌਜੂਦ ਸਨ, ਬਲਵੀਰ ਸਿੰਘ ਬੁਲਾਰਾ ਤਲਵੰਡੀ ਬੁੱਧ ਸਿੰਘ ਤੋਂ ਮੌਜੂਦ ਸਨ, ਗੁਰਪ੍ਰੀਤ ਸਿੰਘ ਮੌਜੂਦ ਸਨ, ਮੈਂ ਗੁਰਦੇਵ ਸਿੰਘ ਪ੍ਰੈਸ ਸਕੱਤਰ ਬਲਾਕ ਵਲਟੋਹੇ ਤੋਂ। ਅਸੀਂ ਇਸ ਟਾਈਮ ਬਲਵੀਰ ਸਿੰਘ ਬੁਲਾਰੇ ਨਾਲ ਗੱਲਬਾਤ ਕਰ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਲਵੰਡੀ ਬੁੱਧ ਸਿੰਘ ਤੋਂ ਬਲਵੀਰ ਸਿੰਘ, ਆਪ ਜੀ ਦਾ ਸੇਵਾਦਾਰ ਹੋਣ ਦੇ ਨਾਤੇ ਅਸੀਂ ਇਹਨਾਂ ਗਰੀਬਾਂ ਦੇ ਘਰ ਵਿੱਚ ਆਏ ਹਾਂ ਕਿ ਜਿਨ੍ਹਾਂ ਨੂੰ ਅਜੇ ਤੱਕ ਆਹ ਰੋਟੀ ਦਾ ਵੀ ਉਪਰਾਲਾ ਉਹਨਾਂ ਨੇ ਨਹੀਂ ਕੀਤਾ, ਕਿਉਂਕਿ ਏਡੀ ਵੱਡੀ ਗਰੀਬੀ ਹੈ। ਸਵੇਰੇ ਅਸੀਂ ਇੱਥੋਂ ਹੋ ਕੇ ਗਏ ਸੀ ਤੇ ਅਸੀਂ ਇਹਨਾਂ ਦਾ ਹਾਲਾਤ ਵੇਖੇ ਆ, ਨਿੱਕੇ ਨਿੱਕੇ ਆ ਦੇ ਵੇਖਦੇ ਆਪਾਂ ਬੱਚੇ ਆ। ਇਹਨਾਂ ਨੂੰ ਪੁੱਛਿਆ ਵੀ ਰਾਤ ਪੱਖਾ, ਇਹਨਾਂ ਕਿ ਨਹੀਂ, ਪੱਖਾ ਵੀ ਕੋਈ ਨਹੀਂ ਗਾ ਤੇ ਕੋਈ ਉਪਰਾਲਾ ਨਹੀਂ ਗਾ ਇਹਨਾਂ ਬੱਚਿਆਂ ਦਾ। ਉਸ ਕਰਕੇ ਅਸੀਂ ਸਰਦਾਰ ਕੁਲਵੰਤ ਸਿੰਘ ਜਿਹੜਾ ਸੇਵਾਦਾਰ ਹੈ ਤੇ ਸੰਗਤ ਵੱਲੋਂ ਆਇਆ ਹੋਇਆ ਜੋ ਵੀ ਭੰਡਾਰਾ ਹੈ ਉਹਨੇ ਹਾਜ਼ਰ ਕੀਤਾ ਹੈ। ਤੇ ਇਹ ਵੇਖੋ ਛੋਟੇ ਛੋਟੇ ਬੱਚੇ ਆ, ਹਵਾ ਤੋਂ ਬਿਨਾਂ ਬੈਠੇ ਆ, ਆਪਣੇ ਬੱਚੇ ਜਿਹੜੇ ਐਸੀਆਂ ਦੇ ਵਿੱਚ ਬੈਠੇ ਆ ਉਹ ਵੀ ਗਰਮੀ ਮਹਿਸੂਸ ਕਰਦੇ ਆ। ਤੇ ਇਹ ਰੱਬ ਦੇ ਜੀ ਹੈ, ਇਹਨਾਂ ਦੇ ਕਿਸੇ ਨੇ ਵੀ ਅਜੇ ਤਾਈਂ ਕੋਈ ਤਰਸ ਨਹੀਂ ਕੀਤਾ ਤੇ ਤਰਸ ਵਾਲੀ ਗੱਲ ਕੋਈ ਨਹੀਂ। ਅਸੀਂ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢੇ ਵੱਲੋਂ ਪ੍ਰਧਾਨਗੀ ਵੱਲੋਂ ਇਹ ਉਪਰਾਲਾ ਕਰ ਰਹੇ ਹਾਂ। ਜਿਹੜਾ ਉਪਰਾਲਾ ਸਰਦਾਰ ਇੰਦਰਜੀਤ ਸਿੰਘ ਪ੍ਰਧਾਨ ਨੇ ਕੀਤਾ ਹੈ, ਮੈਂ ਕਹਿੰਦਾ ਕਿ ਹੋ ਸਕਦਾ ਕਿ ਹੋਰ ਜਥੇਬੰਦੀ ਅਜੇ ਤਾਈਂ ਇਸ ਚੀਜ਼ ਦਾ ਹਿੱਸਾ ਨਹੀਂ ਲੈ ਰਹੀ, ਕਿਉਂਕਿ ਗਰੀਬਾਂ ਦੀ ਬਾਂਹ ਫੜਦੇ ਆ, ਗਰੀਬਾਂ ਦੀ ਜਗ੍ਹਾ ਤੇ ਵੱਜ ਕੇ ਖਲੋਂਦੇ ਆ, ਉਹਨਾਂ ਦੀ ਹਾਮੀ ਭਰਦੇ ਆ। ਜੇ ਕਿਸੇ ਗਰੀਬ ਦੇ ਨਾਲ ਧੱਕਾ ਹੁੰਦਾ ਹੈ, ਉਸ ਚੀਜ਼ ਨੂੰ ਅਸੀਂ ਸਾਹਮਣੇ ਲਿਆ ਕੇ ਤੇ ਉਹਦਾ ਨਿਪਟਾਰਾ ਕਰਦੇ ਆ, ਕਿਉਂਕਿ ਅਸੀਂ ਖਾਸ ਕਰਕੇ ਉੱਥੇ ਹੀ ਗਰੀਬਾਂ ਵਾਸਤੇ ਆ ਤੇ ਗਰੀਬਾਂ ਦੇ ਭਲੇ ਵਾਸਤੇ। ਤੇ ਗਰੀਬ ਦਾ ਮੂੰਹ ਜਿਹੜਾ ਹੈ ਉਹ ਗੁਰੂ ਦੀ ਗੋਲਕ ਸਮਝਿਆ ਗਿਆ ਹੈ। ਤੇ ਜੇ ਅਸੀਂ ਗੁਰੂ ਨੂੰ ਗੁਰੂ ਮੰਨਦੇ ਹਾਂ ਤੇ ਫਿਰ ਗਰੀਬ ਨੂੰ ਸਾਡਾ ਫਰਜ਼ ਬਣਦਾ ਉਠਾਉਣ ਦਾ। ਜੇ ਗਰੀਬ ਦੇ ਦਿਨ ਮਾੜੇ ਆ ਗਏ ਆ, ਤੇ ਸਾਡਾ ਫਰਜ਼ ਬਣਦਾ ਕਿ ਉਹਦੀ ਹੈਲਪ ਕਰੀਏ, ਉਹਦਾ ਗਲ ਨਾ ਘੁੱਟੀਏ, ਅਸੀਂ ਉਹਦੀ ਹੈਲਪ ਕਰੀਏ। ਹੈਲਪ ਕਰਕੇ ਆ ਜਿਹੜਾ ਸਾਡੇ ਨਾਲ ਸਰਦਾਰ ਕੁਲਵੰਤ ਸਿੰਘ ਪਿੰਡ ਤੋਂ ਬੁੱਧ ਸਿੰਘ ਤੋਂ ਪ੍ਰਧਾਨ ਹੈ, ਦੇਖੋ ਕਿੱਡੀ ਵੱਡੀ ਹੈਲਪ ਆ। ਰਾਤ ਜਾ ਕੇ ਦੁਕਾਨਾਂ ਖੁਲਾ ਕੇ ਪੱਖਾ ਲੈ ਕੇ ਤੇ ਉਹਨਾਂ ਦੇ ਘਰ ਦੇ ਵਿੱਚ ਮੌਜੂਦਾ ਇਸ ਟਾਈਮ ਤੇ ਖਲੋਤਾ ਹੋਇਆ ਹੈ, ਕਿਉਂਕਿ ਇਹ ਹੈਲਪ ਦਾ ਸਵਾਲ ਹੈ। ਤੇ ਜੇ ਅਸੀਂ ਕਹਿ ਦਈਏ ਕੋਈ ਗੱਲ ਨਹੀਂ, ਇਹ ਜਗ੍ਹਾ ਖਾਲੀ ਹੋ ਜੇ ਤੇ ਇੱਥੇ ਮੈਂ ਆ ਕੇ ਖਲੋ ਜਾਵਾਂ, ਫਿਰ ਉੱਤੇ ਰੱਬ ਵੀ ਜਿਹੜਾ ਹੈ ਉਹ ਨਿਆਂ ਕਰਨ ਵਾਲਾ ਹੈ ਕਿ ਇਹ ਇੰਦਰਜੀਤ ਸਿੰਘ ਕੋਟ ਬੁੱਢੇ ਦੀ ਅਗਵਾਈ ਥੱਲੇ ਜੋ ਵੀ ਕੰਮ ਹੋ ਰਿਹਾ ਹੈ ਅਸੀਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਮੇਰੇ ਵੀਰ ਸਾਰਿਆਂ ਗਰੀਬਾਂ ਦੀ ਬਾਂਹ ਫੜਿਆ ਕਰੋ। ਗਰੀਬ ਨਾਲ ਧੱਕਾ ਹੁੰਦਾ ਹੈ, ਥਾਂ ਥਾਂ ਤੇ ਜਾ ਕੇ ਵੇਖੋ, ਜਿੱਥੇ ਧੱਕਾ ਹੁੰਦਾ ਹੈ ਅਸੀਂ ਨਾਲ ਖਲੋਤੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਲਵੀਰ ਸਿੰਘ ਬੁਲਾਰੇ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਜੋ ਕਿ ਇਹ ਗਰੀਬ ਘਰ ਸੀ, ਉਹਨਾਂ ਦੇ ਪਰਿਵਾਰ ਨੂੰ ਸਹਾਇਤਾ ਕਰਨ ਵਾਸਤੇ ਪਹੁੰਚੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਹੋਰ ਵੀ ਕਿਤੇ ਵੀ ਕੋਈ ਸਹਾਇਤਾ ਦੀ ਲੋੜ ਹੈ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਚਟਾਨਾਂ ਵਾਂਗ ਖੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।